ਹੈਲੋ ਹੈਲੋ ਜੀ ਮੈਂ ਤੁਹਾਨੂੰ ਦੱਸ ਰਿਹਾ ਹਾਂ ਕਿ ਜਿਹਾ ਐਮ ਕੇ ਸ਼ਰਮਾ ਜੀ ਰਾਜ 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 ਬਹੁਤ ਵੱਡੇ ਬਾਕਸੇ ਸਾਂ ਮੇਰੀ ਜ਼ਿੰਦਗੀ ਦਾ ਅੱਜ ਅੱਜ ਮੇਰੀ ਜ਼ਿੰਦਗੀ ਦਾ ਬਹੁਤ ਹੀ ਅਹਿਮ ਦਿਨ ਮੇਰੇ ਵਾਸਤੇ ਬੜਿਆ ਯਾਦ ਥੱਲੇ ਜੀ ਮੇਰੇ ਵਾਸਤੇ ਬੜਾ ਅਹਿਮ ਦਿਨ ਔਸ਼ਨਲ ਵੀ ਆ ਕਿ ਪ੍ਰਮਾਤਮਾ ਨੇ ਕਾਲਕੁਰਖ ਬੈਕੂਮੇ ਵਾਸਸ ਕਰਿਆ ਮੇਰੇ ਤੇ ਤੁਸੀਂ ਦੇਖੋ ਕਿ ਮੈਂ ਸਰਪੰਚੀ ਤੋਂ ਆਪਣੀ ਜ਼ਿੰਦਗੀ ਚ ਜੀਉਂਦਾ ਆ ਔਰ ਇਹ ਪ੍ਰਮਾਤਮਾ ਦੀ ਕਿਰਪਾ ਆ ਕਿ ਸਰਪੰਚੀ ਚ ਜੋ ਮੇਰੇ ਪ੍ਰਪੋਜ਼ਰ ਸੀਗੇ ਅੱਜ ਐਮਪੀ ਚ ਵੀ ਉਹੀ ਪ੍ਰਪੋਜ਼ਲ ਮੈਂ ਸਰਪੰਚ ਬਣਿਆ ਦੋ ਵਾਰੀ ਕੌਂਸਲ ਦਾ ਪ੍ਰਧਾਨ ਬਣਿਆ ਮੰਤਰੀ ਬਣਿਆ ਐਮਐਲਏ ਬਣਿਆ ਇਹ ਪਰਮਾਤਮਾ ਦੀ ਕਿਰਪਾ ਆ ਕਿ ਅੱਜ ਕੇਂਦਰ ਦੀ ਰਾਜਨੀਤੀ ਵਾਸਤੇ ਆਪਣੇ ਥਾਰਮ ਜਿਹੜੇ ਕਰਕੇ ਸਭ ਤੋਂ ਪਹਿਲਾਂ ਮੈਂ ਸ਼ੁਕਰਗੁਜ਼ਾਰ ਆ ਪਰਮਾਤਮਾ ਦਾ ਅਕਾਲ ਪੁਰਖ ਵਾਹਿਗੁਰੂ ਦਾ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਕੋਰਟ ਕਮੇਟੀ ਦਾ ਔਰ ਹਲਕੇ ਦੇ ਲੋਕਾਂ ਦਾ ਪੰਜਾਬ ਦੇ ਲੋਕਾਂ ਦਾ ਜਿਨ੍ਹਾਂ ਦੀ ਮਿਹਰਬਾਨੀ ਛਿਪਕਾ ਅੱਜ ਮੈਂ ਇਸ ਕਾਬਿਲ ਬਣਿਆ ਕਿ ਮੈਂ ਬੀਸੀ ਦਫ਼ਤਰ 'ਚ ਮੈਂਬਰ ਪਾਰਲੀਮੈਂਟ ਦੇ ਫਾਰਮ ਪਰ ਨ ਆ। ਔਰ ਇਹ ਪ੍ਰਮਾਤਮਾ ਦੀ ਕਿਰਪਾ ਹੈ ਕਿ ਅੱਜ ਦਿਨ ਵੀ ਤੁਸੀਂ ਦੇਖੋ। ਭਗਵਾਨ ਪਰਸ਼ੂਰਾਮ ਜੀ ਦਾ ਮਹਾਨ ਦਿਵਸ ਆ। ਪਰਸ਼ੂਰਾਮ ਜਨਮਤੀ ਅੱਜ। ਸੋ ਪਰਸ਼ੂਰਾਮ ਦਾ ਇਹ ਪੁੱਤਰ ਅੱਜ ਕਾਗਜ਼ ਬਹਾਰ ਭਰ ਕੇ ਪ੍ਰਮਾਤਮਾ ਤੋਂ ਅਸ਼ੀਰਵਾਦ ਲੈ ਕੇ ਕਾਲੀ ਮਾਤਾ ਤੋਂ ਅਸ਼ੀਰਵਾਦ ਲੈ ਕੇ ਗੁਰਦੁਆਰਾ ਦੁਖਨਵੰਤ ਸਾਹਿਬ ਅਰਦਾਸ ਕਰਵਾ ਕੇ ਅੱਜ ਅਰਦਾਸ ਹੀ ਕਰਵਾਈਆ ਕਿ ਕਾਲਪੁਰਖ ਵਿਗਰੂ ਪ੍ਰਮਾਤਮਾ ਮਾ ਮੇਰੇ ਤੇ ਕਿਰਪਾ ਕਰੇ ਮੈਨੂੰ ਸ਼ਕਤੀ ਦੇਵੇ ਕਿ ਮੈਂ ਇਮਾਨਦਾਰੀ ਨਾਲ ਜੋ ਵੀ ਸੇਵਾ ਮਿਲੇ ਪਹਿਲੀ ਗੱਲ ਤਾਂ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਮੈਨੂੰ ਇਹ ਸੇਵਾ ਮਿਲੇ ਫਿਰ ਜੋ ਸੇਵਾ ਮਿਲੇ ਉਹ ਮੈਂ ਪ੍ਰਮਾਤਮਾ ਮੇਰੇ ਤੇ ਬਖਸ਼ਿਸ਼ ਕਰੇ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰੇ ਮੈਂ ਉਹ ਸੇਵਾ ਇਮਾਨਦਾਰੀ ਦੇ ਨਾਲ ਨਿਵਾਸਕਾ ਅੱਜ ਪਰਸ਼ੂਰਾਮ ਜੀ ਦਾ ਦਿਨ ਆ ਉਹਨਾਂ ਨੇ ਸਾਨੂੰ ਸਿਖਾਇਆ ਕਿ ਜੇ ਜ਼ੁਲਮ ਕਰਨਾ ਪਾਪ ਆ ਤਾਂ ਜੁਲਮ ਸਹਿਣਾ ਵੀ ਪਾ। ਅੱਜ ਇੱਕ ਪਾਸੇ ਬਹੁਤ بڑے-ਬڑے ਰਜਵਾੜੇ, بڑے-ਬڑے ਕਾਨਵੈਂਟ ਸਕੂਲਾਂ 'ਚ ਪੜਨ ਵਾਲੇ ਲੋਕ ਲੜ ਰਹੇ ਆ। ਇੱਕ ਪਾਸੇ ਮੈਂ ਇੱਕ ਪਬਲਿਕ ਨੇ ਲੋਕਾਂ ਦੀ ਮਿਹਰਬਾਨੀ ਸਦਕਾ ਪੰਜਾਬ ਦੇ ਲੋਕਾਂ ਦੇ ਅਸ਼ੀਰਵਾਦ ਦੇ ਨਾਲ ਤੁਸੀਂ ਦੇਖੋ ਵੀ ਇੱਕ ਛੋਟੇ ਜਿਹੇ ਕਿਸਾਨ ਦਾ ਪੁੱਤਰ ਟਰੈਕਟਰ ਤੋਂ ਚੱਲ ਕੇ ਅੱਜ ਇਸ ਐਮਪੀ ਦੀ ਨਾਮਿਨੇਸ਼ਨ ਕਰਨ ਆਇਆ। ਮੇਰੇ ਵਾਸਤੇ ਤਾਂ ਮੈਂ ਕਹਿ ਸਕਦਾ ਕਿ ਇਸ ਤੋਂ ਵੱਡਾ ਦਿਨ ਕੋਈ ਹੋਈ ਨਹੀਂ ਸਕਦਾ ਜੋ ਪ੍ਰਮਾਤਮਾ ਤੋਂ ਅਸੀਰਵਾਦ ਲਿਆ ਮੇਰੀ ਆਤਮਾ ਕਹਿੰਦੀ ਹੈ ਕਿ ਜਿੰਨੀ ਇਮਾਨਦਾਰੀ ਨਾਲ ਮੈਂ ਸੇਵਾ ਕਰੀ ਹੈ ਜਿਸ ਤਰ੍ਹਾਂ ਦੇ ਉਮੀਦਵਾਰ ਅੱਜ ਮੇਰੇ ਮੁਕਾਬਲੇ 'ਚ ਖੜੇ ਆ ਜਿਨ੍ਹਾਂ ਦੇ ਕਿਰਦਾਰ ਤੇ ਵੀ ਬਹੁਤ بڑے ਕੁਐਸਚਨ ਮਾਰਕਾ ਜਿਨ੍ਹਾਂ ਦੀ ਕਾਰਗੁਜ਼ਾਰੀ ਤੇ ਵੀ ਬڑے ਵੱਡੇ ਕੁਐਸਚਨ ਮਾਰਕਾ ਸੋ ਇਲਾਕੇ ਦੇ ਲੋਕ ਪੰਜਾਬ ਦੇ ਲੋਕਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਪੰਜਾਬੀਆਂ ਦੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ ਪੰਜਾਬ 'ਚ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਵਾਸਤੇ ਪੰਜਾਬ ਦੀ ਤਰੱਕੀ ਵਾਸਤੇ ਤੁਸੀਂ ਕਿਰਦਾਰ ਔਰ ਕਾਰਗੁਜ਼ਾਰੀ ਦੇਖ ਕੇ ਫੈਸਲੇ ਲਿਓ ਮੈਂ ਤੁਹਾਡਾ ਸੇਵਾਦਾਰ ਬਣ ਕੇ ਇਮਾਨਦਾਰੀ ਨਾਲ ਸਰ ਜੀ ਬਹੁਤ ਏਜੰਡੇ ਆ ਮੈਂ 18 ਘੰਟੇ ਵੀ ਕੰਮ ਕਰਾਂ ਨਾ ਤਾਂ ਵੀ ਪੂਰੇ ਨਹੀਂ ਹੋ ਸਕਦੇ ਸਭ ਤੋਂ ਵੱਡਾ ਏਜੰਡਾ ਤਾਂ ਬੇਰੁਜ਼ਗਾਰੀ ਹੈ ਇਸ ਡਿਸਟ੍ਰਿਕਟ ਦੇ ਅੰਦਰ ਇੰਡਸਟਰੀ ਜਿਹੜੀ ਆਣੀ ਪੈਣੀ ਆ ਆਈਟੀ ਇੰਡਸਟਰੀ ਜਾਂ ਦੂਸਰੀ ਇੰਡਸਟਰੀ ਰਿਲੀਜੀਅਸ ਟੂਰਿਜ਼ਮ ਬਹੁਤ ਜਿਆਦਾ ਇਸ ਜਿਲ੍ਹੇ ਤੇ ਵੱਸ ਸਕਦਾ ਭਗਵਾਨ ਰਾਮ ਜੀ ਦੇ ਨਾਨਕੇ ਇੱਥੇ ਉਥੇ ਵੱਡੀ ਯਾਦਗਾਰ ਬਣਾ ਕੇ ਯਾਨੀ ਭਗਵਾਨ ਰਾਮ ਜੀ ਦੇ ਨਾਨਕਿਆਂ ਦੀ ਕਿੰਨਾ ਵੱਲ ਦੀ ਦੁਨੀਆ ਜਿਹੜੀ ਇੱਥੇ ਨਕਮਕਸਤ ਹੋਣਾ ਆ ਸਕਦੀ ਹੈ ਠੱਗਰ ਦਾ ਬਹੁਤ ਵੱਡਾ ਮਸਲਾ ਆ ਸਰਹੰਦਰ ਰੋਡ ਆ ਉਹ ਵੀ ਬਣਨੀ ਹੈਗੀ ਆ ਸੋ ਠੱਗਰ ਪੋਲਿਊਟ ਹੁੰਦਾ ਜਾ ਰਿਹਾ ਕੈਂਸਰ 7% ਹਰ ਸਾਲ ਵੱਧ ਰਿਹਾ ਉਹ ਵੀ ਮਸਲਾ ਆ ਪੰਜਾਬ ਦੀ ਇਕਨੋਮੀ ਖਤਮ ਹੁੰਦੀ ਜਾ ਰਹੀ ਆ ਪੰਜਾਬ ਦਿਵਾਲੀਆ ਹੁੰਦਾ ਜਾ ਰਿਹਾ ਉਹ ਵੀ ਮਸਲਾ ਹੈਗਾ ਪੰਜਾਬ ਦੇ ਕਿਸਾਨਾਂ ਦਾ ਮਸਲਾ ਆ ਪੰਜਾਬ ਦੇ ਵਪਾਰੀਆਂ ਦਾ ਮਸਲਾ ਆ ਪੰਜਾਬ ਦੇ ਕਰਮਚਾਰੀਆਂ ਦਾ ਮਸਲਾ ਆ ਪੰਜਾਬ ਦੇ ਗਰੀਬਾਂ ਦਾ ਮਸਲਾ ਆ ਇਹ ਸਾਰੇ ਮਸਲੇ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਡੱਟ ਕੇ ਚੱਕਾਂਗੇ ਔਰ ਪੰਜਾਬ ਦੇ ਹੱਕਾਂ ਦੀ ਲੜਾਈ ਡੱਟ ਕੇ ਲੜਾਂਗੇ